ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ ਤੇ ਸਿੰਪਲ ਸ਼ਰਟ ਦੀ ਕਟਿੰਗ ਕਰਨੀ ਹੈ ਤੇ ਆਪਾਂ ਨਾਪ ਲੈ ਕੇ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂ ਕਿੱਦਾਂ ਨਾਪ ਲੈਣਾ। ਇਹ ਸ਼ਰਟ ਹੈ, ਉਹ ਪਲਾਜ਼ੋ ਬਣਾਵਾਂਗੇ ਉਹਦਾ। ਤੇ ਪਹਿਲਾਂ ਇਹਦੀ ਲੰਬਾਈ ਹੈਗੀ ਸ਼ਰਟ ਦੀ 45 ਇੰਚ ਤੇ ਘੇਰਾ ਇਹਦਾ ਹੈਗਾ 23 ਇੰਚ। ਤੇ ਸਭ ਤੋਂ ਪਹਿਲਾਂ ਆਪਾਂ ਇੱਦਾਂ ਇਹਨੂੰ ਸ਼ਰਟ ਨੂੰ ਵਿਛਾ ਲੈਣਾ ਤੇ ਇਹਦਾ ਲੈਣਾ ਆਪਾਂ ਤੀਰਾ। ਤੇ ਇਹਦਾ ਤੀਰਾ ਹੈਗਾ 13.5 ਇੰਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਤੀਰਾ ਲੈਣ ਤੋਂ ਬਾਅਦ ਆਪਾਂ ਲੈਣੀ ਹੈ ਛਾਤੀ। ਇਹਦੀ ਛਾਤੀ ਹੈਗੀ ਹੈ 23 ਇੰਚ ਆ ਰਿਹਾ ਖਿੱਚ ਕੇ ਪੂਰਾ, ਇੱਦਾਂ ਆਪਾਂ ਇੱਦਾਂ ਲੈਣੀ ਆ ਆਪਾਂ 23 ਇੰਚ ਛਾਤੀ ਤੇ 19 ਇੰਚ ਇੱਥੋਂ ਆਪਾਂ ਕਮਰ ਲਵਾਂਗੇ ਇੱਦਾਂ 7 ਤੇ ਰੱਖ ਕੇ। ਤੇ 19 ਇੰਚ ਇਹਦੀ ਕਮਰ ਹੈ, 19 19.5 ਕਮਰ ਹੈ ਇਹਦੀ, ਮਤਲਬ 19 ਇੰਚ ਰੱਖਾਂਗੀ ਮੈਂ ਤਿਆਰ। ਉਹ ਤੋਂ ਬਾਅਦ ਆਪਾਂ ਹਿੱਪ ਦਾ ਨਾਪ ਲਵਾਂਗੇ ਤੇ ਹਿੱਪ ਇਹਦੀ ਹੈਗੀ ਹੈ 23 ਇੰਚ। ਤੇ ਉਹ ਤੋਂ ਬਾਅਦ ਸਾਈਡ ਤਰੀਜ ਦੀ ਲੈ ਲਾਂਗੇ ਆਪਾਂ, ਇਹਦੀ 15 ਇੰਚ ਤਿਆਰ ਆ ਦੇਖੋ ਤਰੀਜ। ਤੇ ਉਹ ਤੋਂ ਬਾਅਦ ਆਪਾਂ ਬਾਂਹ ਲਵਾਂਗੇ। ਬਾਂਹ ਕੱਪੜੇ ਦੇ ਹਿਸਾਬ ਨਾਲ ਬਣੇਗੀ, ਉਹਦਾ ਕੱਪੜਾ ਥੋੜ੍ਹਾ ਵੱਡੇ ਬਾਰ 'ਚ ਹੈ, ਉੱਦਾਂ ਇਹਦੀ 17 ਇੰਚ ਬਾਂਹ ਹੈ ਤੇ 6 ਇੰਚ ਅੱਗੋਂ ਤਿਆਰ ਹੈ। ਤੇ ਆਪਾਂ ਕੱਪੜੇ ਦੇ ਹਿਸਾਬ ਨਾਲ ਤਿਆਰ ਕਰਾਂਗੇ, ਜਿੰਨਾ ਕੱਪੜਾ ਬਚੇਗਾ ਉਹਦੇ ਹਿਸਾਬ ਨਾਲ ਹੀ ਬਾਂਹ ਤਿਆਰ ਕਰਨੀ ਆ। ਉਹ ਤੋਂ ਬਾਅਦ ਆਪਾਂ ਗਲਾ ਲੈ ਲੈਣਾ, ਇਹਦਾ 8 ਇੰਚ ਗਲਾ ਤਿਆਰ ਹੈ। ਤੇ ਬੈਕ ਸਾਈਡ ਦਾ ਗਲਾ 9 ਇੰਚ ਹੈ, 9 ਇੰਚ ਤਿਆਰ ਹੈ। ਤੇ ਇਹਦੀ ਆਪਾਂ ਕਰਾਂਗੇ ਇਹ ਕਟਿੰਗ ਇਸ ਨਾਪ ਦੀ। ਇਹਦੀ ਆਪਾਂ ਪਲੇਟ ਵੀ ਲੈ ਲਾਂਗੇ। ਇਹਦੀ 11 ਇੰਚ ਪਲੇਟ ਤਿਆਰ ਹੈ ਲੰਬਾਈ ਵਾਲੀਆਂ, ਤੇ ਇੱਥੋਂ 7 ਇੰਚ ਹੈ। ਉਹ ਤੋਂ ਬਾਅਦ ਇਹਦਾ 2.5-2.5 ਇੰਚ ਦੀ ਸਪੇਸ ਪਾਈ ਹੋਈ ਹੈ ਜਿਹੜੀ ਸਾਈਡਾਂ ਪਲੇਟ ਹੈ। ਤੇ ਇਹ ਹੋ ਗਿਆ ਪੂਰਾ, ਆਪਾਂ ਲੈ ਲਿਆ ਨਾਪ। ਇਹਦੀ ਆਪਾਂ ਨਾਪ ਦੀ ਕਰਦੇ ਹਾਂ ਕਟਿੰਗ। ਤੇ ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਵਿਛਾ ਲੈਣਾ ਹੈ ਕੱਪੜਾ, ਤੇ ਇਹਨੂੰ ਆਪਾਂ ਵਿਛਾ ਲੈਣਾ, ਫੋਰ ਫੋਲਡ ਕਰ ਲੈਣਾ। ਤੇ ਆਪਾਂ ਇਹਦੇ ਫੁੱਲ ਦੇ ਬੂਟੀਆਂ ਦੇ ਹਿਸਾਬ ਨਾਲ ਦੇਖ ਕੇ ਹੀ ਕਟਿੰਗ ਕਰਨੀ ਹੈ। ਹਮੇਸ਼ਾ ਕੋਈ ਵੀ ਸੂਟ ਹੈ ਉਹਦੀ ਪਹਿਲਾਂ ਆਪਾਂ ਕੱਪੜਾ ਨਾਪ ਲੈਣਾ ਕਿ ਕਿੰਨਾ ਕੱਪੜਾ ਬਣ ਸਕਦੀ ਕਿ ਨਹੀਂ। ਉਹ ਤੋਂ ਬਾਅਦ ਆਪਾਂ ਬੂਟੀਆਂ ਦੇਖਣੀਆਂ, ਫਲਾਵਰ ਦੇਖਣੇ ਆ ਜੇ ਇੱਕ ਸਾਈਡ 'ਤੇ ਆ ਜਾਂ ਕਿੱਦਾਂ, ਉਸ ਇੱਕੋ ਸਾਈਡ 'ਤੇ ਉਹਨਾਂ ਦਾ ਹੋਣਾ ਚਾਹੀਦਾ, ਮਤਲਬ ਮੂੰਹ ਜਾਂ ਉੱਪਰਲੀ ਸਾਈਡ 'ਤੇ ਜਾਂ ਥੱਲੇਲੀ ਸਾਈਡ 'ਤੇ।
ਇਹ ਵੱਡੇ ਵਾਰ 'ਚ 1.5 ਮੀਟਰ ਕੱਪੜਾ ਹੈ, ਕਿਉਂਕਿ ਸ਼ਰਟ ਦੀ ਲੰਬਾਈ ਬਹੁਤ ਹੈ ਤੇ ਇਹਦੀ ਬਾਹਾਂ ਬਹੁਤ ਛੋਟੀਆਂ ਬਣਨੀਆਂ। ਤੇ ਜਿਹੜੀ ਤਿਆਰ ਸ਼ਰਟ ਹੈ ਤੇ ਲੰਬਾਈ ਬਹੁਤ ਆ, 45 ਇੰਚ ਲੰਬਾਈ ਆ ਤੇ 3 ਇੰਚ ਆਪਾਂ ਐਕਸਟਰਾ ਰੱਖਾਂਗੇ। ਤੇ ਇਹਦੀ ਆਪਾਂ ਕਰਦੇ ਹਾਂ ਕਟਿੰਗ। ਜਿੰਨੀਆਂ ਬਾਹਾਂ ਬਣਨਗੀਆਂ ਆਪਾਂ ਉਹਦੇ ਹਿਸਾਬ ਨਾਲ ਬਣਾ ਲੈਣੀ ਆ। ਆਪਾਂ ਅੱਗੇ ਅੱਗੇ ਜੋੜ ਪਾ ਲਾਂਗੇ, ਡਿਜ਼ਾਈਨ ਪਾ ਲਾਂਗੇ, ਕੁਛ ਕਰ ਲਾਂਗੇ। ਤੇ ਆਪਾਂ ਫੁੱਲ ਦਾ ਡਾਇਰੈਕਸ਼ਨ ਦੇਖ ਲੈਣੀ ਕਿੱਧਰ ਨੂੰ ਆ। ਤੇ ਇਹਦੇ ਫਲਾਵਰ ਉੱਪਰ ਨੂੰ ਜਾ ਰਹੇ ਆ ਤੇ ਆਪਾਂ ਉੱਪਰ ਨੂੰ ਕਰਾਂਗੇ। ਇਹਦੇ ਬੂਟੀਆਂ, ਫਲਾਵਰ ਸਭ ਕੁਝ ਚੈੱਕ ਕਰਨਾ ਹੁੰਦਾ। ਆਪਾਂ ਇੱਦਾਂ ਉੱਪਰ ਨੂੰ ਕਰਕੇ ਤੇ ਆਪਾਂ ਇਹਨੂੰ ਕੱਪੜੇ ਨੂੰ ਇੱਦਾਂ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਆਪਾਂ ਲੈ ਲਾਂਗੇ ਘੇਰਾ। ਜਿੱਦਾਂ ਇਹਦਾ 23 ਇੰਚ ਘੇਰਾ, ਤਾਂ ਆਪਾਂ 2-2.5 ਇੰਚ ਜ਼ਿਆਦਾ ਲੈ ਸਕਦੇ ਹਾਂ, ਮਤਲਬ 2 ਇੰਚ ਜਾਂ 1.5 ਇੰਚ। ਮੈਂ 1.5 ਇੰਚ ਜ਼ਿਆਦਾ ਲੈ ਰਹੀ ਹਾਂ। ਤੇ ਜੇ ਤੁਸੀਂ ਪਾਈਪਿੰਗ ਲਗਾਉਣੀ, ਲੈਸ ਲਗਾਉਣੀ ਹੈ, ਤੁਸੀਂ ਜ਼ਿਆਦਾ ਹੀ ਲੈਣਾ ਵਾ, 1.5 ਇੰਚ। ਤਾਂ ਇਹਦੀ ਹੈਗੀ 23 ਇੰਚ, ਮੈਂ 25.5 ਲੈ ਰਹੀ ਹਾਂ। ਦੇਖੋ, 1.5 ਇੰਚ ਐਕਸਟਰਾ ਲੈ ਰਹੀ ਹਾਂ। ਆਪਾਂ 25.5 ਤੇ ਨਿਸ਼ਾਨੀ ਲਾ ਕੇ ਇਹਨੂੰ ਆਪਾਂ ਫੋਰ ਫੋਲਡ ਕੱਪੜਾ ਕਰ ਦੇਣਾ। ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਇੱਕੋ ਜਿਹਾ। ਤੇ ਉਹ ਤੋਂ ਬਾਅਦ ਆਪਾਂ 25 ਇੰਚ ਇਹਨੂੰ ਫੋਲਡ ਕਰ ਦੇਣਾ। ਜਿੱਥੇ 25 ਇੰਚ ਲਿਆ ਤੱਕ ਆਪਾਂ ਫੋਲਡ ਕਰ ਦੇਣਾ। ਮਤਲਬ 25 ਦਾ ਹਾਫ ਹੋ ਗਿਆ, 12.75 ਇੰਚ ਤੱਕ ਆਉਂਦਾ, ਤੇ ਮੈਂ 13 ਇੰਚ ਲੈ ਲਾਂਗੀ। 13 ਇੰਚ ਲੈ ਕੇ ਪੂਰਾ ਘੇਰੇ ਦਾ ਕੱਪੜਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਦੇਣਾ। ਆ ਦੇਖੋ, ਮੈਂ ਫੋਲਡ ਕਰਤਾ। ਆ ਦੇਖੋ, 13 ਇੰਚ ਲਿਆ ਮੈਂ। ਉਹ ਤੋਂ ਬਾਅਦ ਆਪਾਂ ਲੈ ਲਾਂਗੇ ਲੰਬਾਈ ਦੀ 45 ਇੰਚ ਤਿਆਰ ਹੈ ਤੇ 3 ਇੰਚ ਐਕਸਟਰਾ ਲੈਣੀ ਆ, 48 ਇੰਚ ਲੈ ਲਾਂਗੇ ਆਪਾਂ ਲੰਬਾਈ ਦੀ। ਆ ਦੇਖੋ, ਮੈਂ ਲੰਬਾਈ ਲੈ ਲਈ। ਉਹ ਤੋਂ ਬਾਅਦ ਮੈਂ ਲੰਬਾਈ ਲੈ ਕੇ ਤੇ ਉੱਪਰਲੀ ਸਾਈਡ ਤੋਂ ਜਿਹੜਾ ਆਪਾਂ 2-2.5 ਇੰਚ ਫੋਲਡ ਕਰਨਾ, ਉੱਥੇ ਮੈਂ ਨਿਸ਼ਾਨੀ ਲਾ ਲਈ ਆ। ਆ ਦੇਖੋ, 2.5 ਇੰਚ ਤੇ ਮੈਂ ਨਿਸ਼ਾਨੀ ਲਾ ਲਈ ਹੈ। ਇੰਨਾ ਕੱਪੜਾ ਫੋਲਡ ਹੋਏਗਾ ਘੇਰੇ ਤੇ। ਤੇ ਉਹ ਤੋਂ ਬਾਅਦ ਆਪਾਂ ਇਹਦਾ ਮੋਢਾ ਕਟਿੰਗ ਕਰਾਂਗੇ।
ਇਹਦਾ ਤੀਰਾ ਹੈਗਾ 13.5 ਇੰਚ ਤੇ ਆਪਾਂ 14 ਇੰਚ ਤੇ ਨਿਸ਼ਾਨੀ ਲਾਵਾਂਗੇ, ਕਿਉਂਕਿ ਹਾਫ ਇੰਚ ਸੀਨ 'ਚ ਆ ਜਾਏਗਾ। ਹਮੇਸ਼ਾ ਜਦੋਂ ਆਪਾਂ ਤੀਰੇ ਦੀ ਕਟਿੰਗ ਕਰਨੀ ਆ, ਆਪਾਂ ਇੱਕ ਜਾਂ ਹਾਫ ਇੰਚ ਜ਼ਿਆਦਾ ਲੈਣਾ, ਠੀਕ ਹੈ ਜੀ, ਕਿਉਂਕਿ ਸੀਨ 'ਚ ਵੀ ਆਉਂਦਾ। ਉਹ ਤੋਂ ਬਾਅਦ ਮੈਂ ਇਹਦਾ ਮੋਢਾ ਲੈ ਰਹੀ ਹਾਂ। ਇਹਦੇ 9.5 ਮੋਢਾ ਤਿਆਰ ਆ, ਉਹਦੇ ਹਿਸਾਬ ਨਾਲ ਮੈਂ ਲੈ ਰਹੀ ਹਾਂ 7.25 ਇੰਚ ਇਹਦਾ। ਠੀਕ ਹੈ ਜੀ, 7.25 ਮੈਂ ਇਹਦਾ ਲੈ ਲਿਆ ਮੋਢਾ। ਉਹ ਤੋਂ ਬਾਅਦ ਇਹਨੂੰ ਇੱਥੇ ਲਾਈਨ ਬਣਾ ਲਾਂਗੇ, ਚੰਗੀ ਤਰ੍ਹਾਂ ਡਾਰਕ ਕਰ ਲਾਂਗੇ ਤਾਂ ਕਿ ਤੁਹਾਨੂੰ ਦਿਖਾਈ ਦੇਵੇ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਦਿਖਾਈ ਦੇ ਰਹੀ ਹੋਏਗੀ। ਤੇ 7.25 ਮੋਢਾ ਲੈ ਲਿਆ। ਉਹ ਤੋਂ ਬਾਅਦ ਆਪਾਂ ਇੱਥੋਂ ਛਾਤੀ ਲਵਾਂਗੇ। ਇਹਦੀ 13 ਇੰਚ ਛਾਤੀ ਹੈ, 13 ਦਾ ਹਾਫ ਹੋ ਗਿਆ 11.5 ਇੰਚ। ਮੈਂ ਸੂਟ ਦੇ ਨਾਪ ਦੀ ਕਟਿੰਗ ਕਰ ਰਹੀ ਹਾਂ, ਨਾ ਕਿ ਮਤਲਬ ਬੋਡੀ ਦਾ ਨਾਪ ਦੀ ਨਹੀਂ ਕਟਿੰਗ ਕਰ ਰਹੀ। ਬੋਡੀ ਦਾ ਨਾਪ ਤਾਂ ਆਪਾਂ ਚੌਥਾ ਹਿੱਸਾ ਲੈਣਾ ਹੁੰਦਾ ਹੈ। ਹਮੇਸ਼ਾ ਜਦੋਂ ਆਪਾਂ ਬੋਡੀ ਦਾ ਨਾਪ ਲੈਣਾ, 2-2.5 ਇੰਚ ਦੀ ਲੂਜ਼ਿੰਗ ਦੇਣੀ ਹੁੰਦੀ ਹੈ। ਉਹ ਤੋਂ ਬਾਅਦ ਇੱਥੋਂ ਆਪਾਂ 1.5 ਇੰਚ ਦੀ ਕਾਟ ਪਾਵਾਂਗੇ, 1.5-2 ਇੰਚ ਦੀ ਪਾ ਸਕਦੇ ਹਾਂ। ਤੇ ਜੇ ਹੈਲਥੀ ਨਾਪ ਹੈ ਜ਼ਿਆਦਾ, 2.5-3 ਦੀ ਕਰ ਲੈਣਾ, ਤੇ ਮੈਂ 2 ਇੰਚ ਦੀ ਪਾਈ ਹੈ ਇੱਥੋਂ। ਤੇ ਇੱਥੋਂ ਆਪਾਂ ਜਿੱਥੋਂ ਛਾਤੀ ਲਈ ਆ, ਇੱਥੋਂ ਆਪਾਂ ਗਲਾਈ ਦੇ ਦੇਣੀ ਆ ਉੱਪਰ ਤੱਕ। ਮੋਢੇ ਦੀ ਨਾਪ ਸਹੀ ਹੋਣੀ ਚਾਹੀਦੀ ਤੁਹਾਡੀ, ਨਹੀਂ ਤਾਂ ਪਿੱਛੇ ਖਿੱਚ ਪੈਂਦੀ ਹੈ ਜੇ ਆਪਾਂ ਮੋਢੇ ਦੀ ਨਾਪ ਘੱਟ ਪਾਉਂਦੇ ਹਾਂ ਕਾਟ। ਪਿਛਲੀ ਸਾਈਡ ਤੇ ਜਿੱਦਾਂ ਮੋਢਾ ਆਪਾਂ ਘੱਟ ਰੱਖਦੇ ਹਾਂ ਤੇ ਬੈਕ ਸਾਈਡ ਸਾਡੇ ਮੋਢੇ ਤੇ ਖਿੱਚ ਪੈ ਸਕਦੀ ਹੈ। ਉਹ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ, ਇਹਦਾ ਆਪਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਆਪਾਂ ਇੱਥੋਂ ਹਾਫ ਇੰਚ ਲੈਣਾ, ਕਮੀਜ਼ ਦੀ ਅੰਦਰਲੀ ਸਾਈਡ ਤੋਂ ਲੈ ਲਾਂਗੇ ਆਪਾਂ ਹਾਫ ਇੰਚ। ਉਹ ਤੋਂ ਬਾਅਦ ਇਹਦਾ ਆਪਾਂ ਹਾਫ ਕਰ ਦੇਣਾ, 2 ਇੰਚ ਦੀ ਪਾਈ ਆ ਤਾਂ 1 ਇੰਚ ਕਰ ਲਾਂਗੇ ਆਪਾਂ। ਤੇ ਇੱਥੋਂ ਆਪਾਂ ਇਹਦਾ ਗਲਾਈ ਦੇ ਦੇਣੀ ਛਾਤੀ ਤੋਂ ਹੀ, ਜਿੱਥੇ ਪਹਿਲੇ ਗਲਾਈ ਦਿੱਤੀ ਸਟਾਰਟ ਕੀਤੀ, ਉੱਥੋਂ ਹੀ ਆਪਾਂ ਇਹਦਾ ਗਲਾਈ ਦੇ ਦੇਣੀ ਆ, ਹਾਫ ਇੰਚ ਦਾ ਮਿਲਾ ਦੇਣਾ। ਤੇ ਉਹ ਤੋਂ ਬਾਅਦ ਇੱਥੋਂ ਆਪਾਂ 3 ਇੰਚ ਗਲੇ ਦੀ ਚੌੜਾਈ ਰੱਖਾਂਗੇ ਤੇ ਉੱਥੋਂ ਹਾਫ ਇੰਚ ਡਾਊਨ ਦੇ ਦਾਂਗੇ, ਉਹਨੂੰ ਉਹਦੇ ਨਾਲ ਮਿਲਾ ਦਾਂਗੇ। ਆ ਦੇਖੋ, ਤਿਰਛੀ ਇੱਦਾਂ ਇਹਦੇ ਨਾਲ ਮਿਲਾ ਦੇਣਾ।
ਉਹਦੇ ਬਾਅਦ ਆਪਾਂ ਲਵਾਂਗੇ ਕਮਰ। ਇੱਥੋਂ ਲਵਾਂਗੇ ਆਪਾਂ ਕਮਰ ਤੋਂ, ਛਾਤੀ ਤੋਂ ਕਮਰ ਤੱਕ 7 ਇੰਚ ਲਵਾਂਗੇ। ਮੈਂ ਹਮੇਸ਼ਾ 7 ਇੰਚ ਇੱਥੋਂ ਲੈਂਦੀ ਹਾਂ ਤੇ ਕਮਰ ਦੀ ਉਹ ਸੂਟ ਦੀ ਫਿਟਿੰਗ ਬਹੁਤ ਵਧੀਆ ਬਣਦੀ ਆ। 6.5 ਇੰਚ ਤਿਆਰ ਰਹਿ ਜਾਂਦਾ। ਉਹ ਤੋਂ ਬਾਅਦ ਇਹਦੀ ਹੈਗੀ ਆ 19 ਇੰਚ ਤੇ 9.5 ਲੈ ਲਾਂਗੇ ਤੇ ਹਾਫ ਇੰਚ ਜ਼ਿਆਦਾ ਲਵਾਂਗੇ। 10 ਇੰਚ ਤੇ ਮੈਂ ਨਿਸ਼ਾਨੀ ਲਗਾ ਲਈ ਹੈ ਕਿਉਂਕਿ ਇਹਦੇ ਪਲੇਟ ਪੈਣੇ ਆ। 10 ਇੰਚ ਕਮਰ ਲੈ ਲਈ ਹੈ ਹਾਫ ਇੰਚ ਕਰਕੇ, 20 ਦਾ ਹਾਫ 10 ਇੰਚ। ਉਹਦੇ ਬਾਅਦ ਇੱਥੋਂ ਲੰਬਾਈ 'ਚ ਆਪਾਂ ਤਰੀਜਾ ਲਵਾਂਗੇ 15.5 ਤੇ ਇਹਦੀ ਨਿਸ਼ਾਨੀ ਲਾਵਾਂਗੇ ਕਿਉਂਕਿ 15 ਦੀ ਤਿਆਰ ਹੈ। ਤੇ ਇਹਦੀ ਹਿੱਪ ਹੈਗੀ ਹੈ 23 ਇੰਚ ਤੇ 11.5 ਤੇ ਆਪਾਂ 23 ਦਾ ਹਾਫ 11.5, 11.5 ਤੇ ਨਿਸ਼ਾਨੀ ਲਾ ਦਾਂਗੇ। ਉਹ ਤੋਂ ਬਾਅਦ ਆਹ ਸ਼ੇਪਰ ਨਾਲ ਆਪਾਂ ਸ਼ੇਪ ਬਣਾ ਦਾਂਗੇ। ਤੇ ਉਹ ਤੋਂ ਇਹਦਾ ਆਪਾਂ ਪਾਵਾਂਗੇ ਪਲੇਟ ਰਹਿ ਗਏ, ਇਹਦੇ ਪਲੇਟ ਪਾਵਾਂਗੇ ਪਹਿਲੇ। ਤੇ ਪਲੇਟ ਦੀ ਲੰਬਾਈ ਮੈਂ ਹਮੇਸ਼ਾ 11, 11.5 ਇੰਚ ਰੱਖਦੀ ਹਾਂ ਜਿਹੜੀ ਹਾਈਟ, ਨਾਰਮਲ ਹਾਈਟ ਤੇ। ਤੇ 11 ਇੰਚ ਇਹਦੇ ਪਲੇਟ ਤਿਆਰ ਹੈ ਤੇ ਮੈਂ 11.5 ਲੈਣੀ ਆ, 11.5 ਲੈ ਲਾਂਗੀ। ਇੱਥੋਂ ਆਪਾਂ 3.5 ਲੈ ਲਾਂਗੇ ਚੌੜਾਈ ਚੋਂ। ਫਿਰ ਇੱਥੋਂ ਲੰਬਾਈ ਚੋਂ 7 ਇੰਚ ਦੇ ਪਲੇਟ ਤਿਆਰ ਆ, 7 ਇੰਚ ਲਵਾਂਗੇ ਆਪਾਂ। ਇੱਧਰ ਵੀ 3.5 ਲੈ ਕੇ ਬਾਕਸ ਬਣਾ ਦਾਂਗੇ। ਉਹ ਤੋਂ ਬਾਅਦ ਆਹ ਸਾਈਡ ਤੋਂ ਆਪਾਂ ਮੈਂ 2.5 ਇੰਚ ਦੀ ਸਪੇਸ ਦੇ ਰਹੀ ਹਾਂ ਤੇ ਇਹਨੂੰ ਕਮਰ ਨਾਲ ਮਿਲਾ ਦੇਣਾ। ਤਿਰਛਾ ਇੰਚੀ ਟੇਪ ਰੱਖ ਕੇ, ਸਕੇਲ ਰੱਖ ਕੇ ਇਹਨੂੰ ਇੱਦਾਂ ਕਮਰ ਨਾਲ ਮਿਲਾ ਲੈਣਾ। ਉਹ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ। ਇੱਥੇ 2.5 ਇੰਚ ਲੈ ਕੇ 2.5 2.5 ਇੰਚ ਦੀ ਸਪੇਸ ਹੋਣੀ ਚਾਹੀਦੀ ਹੈ। ਆ ਜਿਹੜਾ ਤਿੰਨਾਂ ਸਾਈਡਾਂ ਦੇ ਵਿੱਚ 2.5 2.5 ਇੰਚ ਦੀ ਸਪੇਸ ਹੋਣੀ ਚਾਹੀਦੀ, 2.5 ਦੀ, 2 ਦੀ, 1.5 ਦੀ ਵੀ ਨਹੀਂ ਕਰ ਸਕਦੇ ਹੋ। ਤੇ ਜਿੱਦਾਂ ਹੈਵੀ ਨਾਪ ਹੈ, 2.5 ਇੰਚ ਦੀ ਮੈਂ ਦੇ ਰਹੀ ਹਾਂ। ਉਹ ਤੋਂ ਬਾਅਦ ਕੋਰਨਰ ਤੋਂ ਮੋਢੇ ਨੂੰ ਉਹਦੇ ਨਾਲ ਮਿਲਾ ਦੇਣਾ। ਇਹ ਹੋ ਗਈ ਪਲੇਟ। ਇਹਦਾ ਆਪਾਂ ਮਾਰਜਨ ਰੱਖ ਕੇ 2 ਇੰਚ ਦਾ ਆਪਾਂ ਕਰ ਦਾਂਗੇ, ਕਟਿੰਗ ਕਰ ਦਾਂਗੇ ਸ਼ਰਟ ਨੂੰ।
ਆ ਦੇਖੋ, ਤਾਂ ਮਾਰਜਨ ਰੱਖ ਕੇ ਤੇ ਆਪਾਂ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਮੈਂ ਕਟਿੰਗ ਕਰਤੀ ਹੈ ਤੇ ਮੋਢਾ ਵੀ ਕਟਿੰਗ ਕੀਤਾ, ਬੈਕ ਸਾਈਡ ਵੱਲ ਤੋਂ ਕੀਤਾ ਆਪਾਂ, ਫਰੰਟ ਸਾਈਡ ਦਾ ਜਿਹੜੀ ਕਾਟ ਪਾਈ ਉੱਥੋਂ ਨਹੀਂ ਕੀਤਾ। ਤੇ ਉੱਪਰੋਂ ਵੀ ਮੈਂ ਹਾਫ ਇੰਚ ਜਿਹੜਾ ਮਾਰਜਨ ਲਿਆ ਸੀ, ਡਾਊਨ ਦਿੱਤੀ ਸੀ, ਉਹ ਵੀ ਮੈਂ ਕਟਿੰਗ ਕਰਤੀ। ਉਸ ਤੋਂ ਬਾਅਦ ਆਪਾਂ ਫਰੰਟ ਪੀਸ ਚੁੱਕਾਂਗੇ, ਆਪਾਂ ਲਗਾ ਲੈਣੀਆਂ ਨਿਸ਼ਾਨੀਆਂ। ਆਪਾਂ ਦੂਸਰੇ ਪਾਸੇ ਸਾਰੇ, ਮਤਲਬ ਪੂਰੀ ਸ਼ਰਟ ਦੇ ਦੂਜੀ ਸਾਈਡ ਤੇ ਵੀ ਨਿਸ਼ਾਨੀਆਂ ਲਗਾ ਲੈਣੀਆਂ। ਆਪਾਂ ਜਦੋਂ ਸ਼ਰਟ ਕਟਿੰਗ ਕਰਨੀ ਹੈ, ਬਹੁਤ ਹੀ ਧਿਆਨ ਨਾਲ ਕਟਿੰਗ ਕਰਨੀ ਹੈ ਤੇ ਕਾਹਲੀ ਨਹੀਂ ਕਰਨੀ। ਜਿੰਨੀ ਆਪਾਂ ਹੌਲੀ ਕਰਾਂਗੇ, ਅਰਾਮ ਨਾਲ ਕਰਾਂਗੇ, ਓਨੀ ਵਧੀਆ ਕਟਿੰਗ ਹੋਏਗੀ। ਜੇ ਕਟਿੰਗ ਵਧੀਆ ਹੋਏਗੀ, ਸਟਿਚਿੰਗ ਵੀ ਵਧੀਆ ਹੋਏਗੀ। ਜੇ ਕਟਿੰਗ 'ਚ ਆਪਾਂ ਗਲਤੀ ਕਰ ਦਾਂਗੇ ਤੇ ਕਦੀ ਵੀ ਸਾਡੀ ਸਟਿਚਿੰਗ ਸਹੀ ਨਹੀਂ ਹੋ ਸਕਦੀ। ਉਹ ਤੋਂ ਬਾਅਦ ਆਪਾਂ ਇੱਥੇ ਹਾਫ ਜਿਹੜੀ ਮੈਂ ਫਰੰਟ ਸਾਈਡ ਕਾਟ ਦੀ ਨਿਸ਼ਾਨੀ ਲਾਈ ਹੈ, ਉੱਥੋਂ ਆਪਾਂ ਕਟਿੰਗ ਕਰ ਦਾਂਗੇ, ਜਿੱਥੇ ਨਿਸ਼ਾਨੀ ਲਾਈ, ਗੁਲਾਈ ਪਾਈ ਹੈ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਤੇ ਵੀ ਸਿੱਖਣ ਦੀ ਲੋੜ ਨਹੀਂ ਸਿਲਾਈ। ਤੁਸੀਂ ਇੱਦਾਂ ਕਟਿੰਗ ਕਰੋਗੇ, ਤੁਹਾਡਾ ਪ੍ਰੋਪਰ ਫਿਟਿੰਗ ਸੂਟ ਬਣੇਗਾ। ਮੈਂ 100% ਕਹਿੰਦੀ ਹਾਂ ਤੁਹਾਨੂੰ, ਤੁਹਾਡਾ ਬਹੁਤ ਹੀ ਵਧੀਆ ਮੈਂ ਸੂਟ ਦੀ ਕਟਿੰਗ ਸਟਿਚਿੰਗ ਕਰਦੀ ਹਾਂ ਔਰ ਕਸਟਮਰ ਦੀ ਕਦੀ ਕੋਈ ਕੰਪਲੇਨ ਨਹੀਂ ਆਈ। ਉਹ ਇਹੀ ਕਹਿੰਦੇ ਬਹੁਤ ਵਧੀਆ ਮੇਰੀ ਫਿਟਿੰਗ ਆਈ ਹੈ। ਤੁਸੀਂ ਨਾਪ ਸਹੀ ਲੈਣਾ ਤਾਂ ਇੱਦਾਂ ਹੀ ਪ੍ਰੋਪਰ ਕਟਿੰਗ ਕਰਨੀ ਆ। ਕਟਿੰਗ ਸਟਿਚਿੰਗ ਇੱਦਾਂ ਹੀ ਕਰੋਗੇ ਤੇ ਤੁਹਾਡੀ ਬਹੁਤ ਹੀ ਵਧੀਆ ਸ਼ਰਟ ਬਣੇਗੀ ਤੇ ਕੋਈ ਕੰਪਲੇਨ ਨਹੀਂ ਆਏਗੀ ਤੇ ਫਿਟਿੰਗ 'ਚ ਤੁਹਾਡੀ ਸ਼ਰਟ ਬਣੇਗੀ। ਤੇ ਉਹ ਤੋਂ ਬਾਅਦ ਆਹ ਦੇਖੋ, ਮੈਂ ਹਾਫ ਇੰਚ ਬੈਕ ਸਾਈਡ ਜ਼ਿਆਦਾ ਲੈ ਲਿਆ ਤੇ ਆਪਾਂ ਥੋੜ੍ਹੀ ਜਿਹੀ ਮੋਢੇ ਤੋਂ ਕਾਟ ਪਾਵਾਂਗੇ, ਕਿਉਂਕਿ ਉਹ ਚੌੜਾਈ 'ਚ ਪੀਸ ਹੀ ਆਪਾਂ ਕਟਿੰਗ ਕੀਤੀ ਸੀ, ਅਲੱਗ-ਅਲੱਗ ਨਹੀਂ ਕੀਤੀ। ਆਹ ਦੇਖੋ, ਇੱਦਾਂ ਤੁਹਾਡੀ ਕਟਿੰਗ ਹੋਣੀ ਚਾਹੀਦੀ, ਕਦੇ ਵੀ ਗਲਾ ਪਿੱਛੇ ਨਹੀਂ ਤੁਹਾਡੇ ਜਾਏਗਾ ਤੇ ਗਲਾ ਪਰਫੈਕਟ ਤੁਹਾਡੇ ਸਰੀਰ ਨਾਲ ਰਹੇਗਾ, ਅੱਗੇ ਪਿੱਛੇ ਨਹੀਂ ਜਾ ਸਕਦਾ, ਕਦੀ ਸ਼ਰਟ ਨਹੀਂ ਤੁਹਾਡੀ ਘੁੰਮ ਸਕਦੀ। ਸੈਂਟਰ ਕਰਕੇ ਕਟਿੰਗ ਕਰੋਗੇ ਤੇ ਇੱਦਾਂ ਕਟਿੰਗ ਕਰਨੀ ਆ। ਤੇ ਉਮੀਦ ਹੈ ਤੁਹਾਨੂੰ ਸਮਝ ਆ ਚੁੱਕੀ ਹੋਏਗੀ। ਉਹ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ ਤੇ ਬਾਹਾਂ ਦਾ ਥੋੜ੍ਹਾ ਜਿੰਨਾ ਵੀ ਕੱਪੜਾ ਬਚਿਆ, ਉਹਦੀ ਮੈਂ ਕਟਿੰਗ ਕਰ ਰਹੀ ਹਾਂ। ਇਹਦੇ ਮੈਂ ਡਿਜ਼ਾਈਨ ਪਾਵਾਂਗੀ, ਇਹਦੀ ਮੈਂ ਅਲੱਗ 'ਚ ਵੀਡੀਓ ਪਾਵਾਂਗੀ, ਉਹ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਜੇ ਤਾਂ ਤੁਹਾਡੀ ਬਾਂਹ ਦੀ ਲੈਂਥ ਘੱਟ ਬਣਦੀ ਹੈ, ਤੁਸੀਂ ਪਲਾਜੋ ਦਾ ਜਾਂ ਜੋ ਵੀ ਸਲਵਾਰ ਨਾਲ ਸੀ ਰਹੇ ਹੋ, ਉਹਦਾ ਤੁਸੀਂ ਕੱਪੜਾ ਅੱਗੇ ਪਾ ਕੇ 2-4 ਇੰਚ ਜਿੰਨੀ ਤੁਹਾਡੀ ਘੱਟ ਰਹੀ ਆ ਤੇ ਤੁਸੀਂ ਲੈਸ ਲਾ ਕੇ ਡਿਜ਼ਾਈਨ ਪਾ ਸਕਦੇ ਹੋ। ਇੱਕ ਡਿਜ਼ਾਈਨ ਬਣ ਜਾਂਦਾ, ਇੱਕ ਤੁਹਾਡੀ ਲੈਂਥ ਪੂਰੀ ਹੋ ਜਾਂਦੀ ਹੈ। ਉਹ ਤੋਂ ਬਾਅਦ ਆਪਾਂ ਇੱਥੋਂ 10 ਇੰਚ ਮੋਢਾ ਰੱਖ ਕੇ, ਇਹਦੇ 9 ਇੰਚ ਮੋਢਾ ਤਿਆਰ ਹੈ, 1 ਇੰਚ ਐਕਸਟਰਾ ਲੈ ਰਹੀ ਹਾਂ। ਇੱਥੋਂ 3 ਇੰਚ ਦੀ ਕਾਟ ਪਾ ਰਹੀ ਹਾਂ। ਇੱਥੋਂ ਆਪਾਂ ਉੱਪਰ ਤੱਕ ਕਾਟ ਪਾ ਦਾਂਗੇ।
ਤੇ ਅੱਗੋਂ ਮੈਂ ਰੱਖ ਰਹੀ ਹਾਂ 7 ਇੰਚ ਲੈ ਰਹੀ ਹਾਂ। ਆਪਾਂ ਫਰੰਟ ਕਾਟ ਵੀ ਪਾ ਦਾਂਗੇ ਹਾਫ ਇੰਚ ਦਾ ਸੈਂਟਰ ਕਰਕੇ। ਆਪਾਂ ਬਾਂਹ ਕੱਢ ਦਾਂਗੇ। ਤੇ ਉਮੀਦ ਹੈ ਤੁਹਾਨੂੰ ਸਮਝ ਆ ਚੁੱਕੀ ਹੋਏਗੀ। ਤੇ ਐਦਾਂ ਕਟਿੰਗ ਕਰਕੇ ਬਹੁਤ ਹੀ ਪਰਫੈਕਟ ਤੁਹਾਡੀ ਸ਼ਰਟ ਬਣੇਗੀ, ਇੱਕ ਵਾਰੀ ਕਰਕੇ ਦੇਖਣਾ ਜ਼ਰੂਰ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਆਪਣੇ ਫਰੈਂਡਾਂ ਨਾਲ, ਦੋਸਤਾਂ ਨਾਲ। ਤੇ ਬਾਏ ਬਾਏ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ।